ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਹਰ ਮਨੁੱਖ ਦੇ ਮਨ ਅੰਦਰ ਰੋਜ਼ਾਨਾ ਅਨੇਕਾਂ ਆਸਾਂ ਮੁਰਾਦਾਂ ਪੈਦਾ ਹੁੰਦੀਆਂ ਰਹਿੰਦੀਆਂ ਨੇ। ਜਿਵੇਂ ਹਰ ਮਨੁੱਖ ਦਾ ਸੁਭਾਅ ਆਪੋ ਆਪਣਾ ਹੈ, ਕਿਸੇ ਮਨੁੱਖ ਦਾ ਸੁਭਾਅ ਦੂਜੇ ਨਾਲ ਨਹੀਂ ਰਲਦਾ, ਇੱਕ ਪਰਿਵਾਰ ਦੇ ਮੈਂਬਰਾਂ ਦਾ ਸੁਭਾਅ ਵੀ ਇੱਕ ਦੂਜੇ ਨਾਲ ਨਹੀਂ ਰਲਦਾ। ਇਸੇ ਤਰ੍ਹਾਂ ਹਰ ਪ੍ਰਾਣੀ ਦੀ, ਹਰ ਮਨੁੱਖ ਦੀ ਆਸ ਖੁਆਇਸ਼ ਵੀ ਸਾਧ ਸੰਗਤ ਜੀ ਇੱਕ ਜਿਹੀ ਨਹੀਂ ਹੁੰਦੀ। ਸਾਰਿਆਂ ਦੀਆਂ ਖੁਆਇਸ਼ਾਂ ਆਸਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਨੇ। ਹੁਣ ਜੀਵਨ ਜਿਹੜਾ ਹੈ ਮਨੁੱਖ ਦਾ ਛੋਟਾ ਹੁੰਦਾ ਜਾ ਰਿਹਾ ਏ, ਪਰ ਆਸਾਂ ਖੁਆਇਸ਼ਾਂ ਦਾ ਪਸਾਰਾ ਜਿਹੜਾ ਏ ਦਿਨੋਂ ਦਿਨ ਵੱਧਦਾ ਜਾਂਦਾ ਹੈ। ਮਰਦੇ ਦਮ ਤੱਕ ਜਿਹੜੀ ਜਿਉਣ ਦੀ ਲਾਲਸਾ ਹੈ ਉਹ ਪਿੱਛਾ ਨਹੀਂ ਛੱਡਦੀ। ਬੇਸ਼ੱਕ ਜੀਵਨ ਆਸ ਦੇ ਸਹਾਰੇ ਅੱਗੇ ਤੁਰਦਾ ਏ। ਪੰਜਾਬੀ ਦੀ ਕਹਾਵਤ ਵੀ ਹੈ, ਜੀਵੇ ਆਸਾ ਮਰੇ ਨਿਰਾਸ਼ਾ। ਪਰ ਵਿਅਰਥ ਦੀਆਂ ਆਸਾਂ ਜਿਹੜੀਆਂ ਨੇ ਉਹ ਮਨੁੱਖ ਨੂੰ ਹਮੇਸ਼ਾ ਨਿਰਾਸ਼ ਕਰਕੇ ਰੱਖਦੀਆਂ ਨੇ। ਇੱਕ ਰੁਪਏ ਦੀ ਸਮਰੱਥਾ ਜਿੰਨੀ ਵੀ ਹੋਵੇਗੀ, ਉਹਦੇ ਨਾਲ ਬਾਜ਼ਾਰੋਂ ਓਨਾ ਹੀ ਸਮਾਨ ਮਿਲੇਗਾ ਜਿੰਨੀ ਉਹਦੀ ਸਮਰੱਥਾ ਹੈ, ਜਿੰਨਾ ਉਹਦਾ ਮੁੱਲ ਹੈ। ਇੱਕ ਰੁਪਏ ਦੇ ਬਦਲੇ ਕੋਈ ਕਾਰ, ਹਵਾਈ ਜਹਾਜ਼ ਦੀ ਆਸ ਬਣਾ ਲਵੇ ਤੇ ਸਾਧ ਸੰਗਤ ਜੀ ਉਹ ਵਿਅਰਥ ਹੀ ਹੈ, ਉਹ ਵਿਅਰਥ ਦਾ ਮਾਨਸਿਕ ਬੋਝ ਹੈ। ਹੁਣ ਸੰਸਾਰਿਕ ਜਿਹੜੀਆਂ ਲੋੜਾਂ ਨੇ ਜਾਂ ਆਸਾਂ ਨੇ, ਜੋ ਇਹ ਭਾਰ ਹੈ ਸਾਧ ਸੰਗਤ ਜੀ, ਇਹ ਮਨੁੱਖੀ ਜੀਵਨ ਨੂੰ ਅਕਾ ਵੀ ਦਿੰਦੀਆਂ ਨੇ ਤੇ ਥਕਾ ਵੀ ਦਿੰਦੀਆਂ ਨੇ, ਕਿਉਂਕਿ ਜਿਹੜੀਆਂ ਇੱਛਾਵਾਂ ਨੇ ਨਾ, ਇਹ ਮਨੁੱਖ ਦੇ ਮਨ ਦੇ ਉੱਪਰ ਇੱਕ ਬੋਝ ਬਣਾ ਕੇ ਰੱਖਦੀਆਂ ਨੇ। ਤੇ ਮਨੁੱਖ ਕੀ ਕਰਦਾ ਫਿਰ ਅੰਤ ਨੂੰ ਝੂਰਦਾ ਹੋਇਆ ਇਸ ਦੁਨੀਆ ਤੋਂ ਉਸ ਲੋਕ ਵੱਲ, ਅਣਡਿੱਠੇ ਲੋਕ ਵੱਲ ਸਾਧ ਸੰਗਤ ਚਾਲੇ ਪਾ ਜਾਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਦੋ ਪਸ਼ੂਆਂ ਤੇ ਇੱਕ ਮਨੁੱਖ ਦਾ ਜ਼ਿਕਰ ਕੀਤਾ ਹੈ, ਜੋ ਪਛਤਾਵੇ ਅੰਦਰ ਦੱਬੇ ਹੋਏ ਆਪਣੇ ਆਪਣੇ ਕਰਮਾਂ ਤੋਂ ਨਿਰਾਸ਼ ਹੋ ਜਾਂਦੇ ਨੇ। ਮਿਹਨਤ ਤਿੰਨੇ ਬਹੁਤ ਕਰਦੇ ਨੇ, ਪਰ ਪ੍ਰਾਪਤੀ ਹੱਥ ਨਹੀਂ ਲੱਗਦੀ। ਭਾਈ ਸਾਹਿਬ ਕਹਿੰਦੇ, ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ, ਨੈਣ ਉਗਰਤ ਵਾਹੀ ਠਾਓ ਹੀ ਠਿਕਾਣੇ ਹੈ। ਜੈਸੇ ਜੇਵਰੀ ਬਟਤ ਆਂਦਰੋ ਅਚਿੰਤ ਚਿੰਤ, ਖਾਤ ਜਾਤ ਬਛਰੋ ਟਟੇਰੋ ਪਛਤਾਨੋ ਹੈ। ਜੈਸੇ ਮਿਰਗ ਤ੍ਰਿਸ਼ਨਾ ਲਿਓ ਧਾਵੇ ਮਿਰਗ ਤ੍ਰਿਖਾਵੰਤ, ਆਵਤ ਨ ਸ਼ਾਂਤ ਭਰਮ ਭਰਮਤ ਹੈਰਾਨੋ ਹੈ। ਜੈਸੇ ਸੁਪਨੰਤਰ ਦਿਸੰਤਰ ਬਹਾਏ ਗਈ, ਪਹੁੰਚ ਨ ਸਕਿਓ ਤਹਾਂ ਮਹਾ ਮੋਹਿ ਜਾਨੋ ਹੈ। ਹੁਣ ਤੇਲੀ ਦਾ ਬਲਦ ਸਾਰਾ ਦਿਨ ਕੋਲੂ ਨੂੰ ਗੇੜਦਾ ਏ, ਕੋਲੂ ਨੂੰ ਗੇੜਦਾ ਏ। ਸ਼ਾਮ ਤੱਕ ਉਹਦਾ ਸਰੀਰ ਥਕਾਵਟ ਨਾਲ ਚੂਰ-ਚੂਰ ਹੋ ਜਾਂਦਾ ਏ। ਜਦੋਂ ਤੇਲੀ ਸ਼ਾਮ ਨੂੰ ਉਹਦੀਆਂ ਅੱਖਾਂ ਖੋਲ੍ਹਦਾ ਏ ਤਾਂ ਬਲਦ ਨਿਰਾਸ਼ਤਾ ਦੇ ਨਾਲ ਭਰਾ ਹੁੰਦਾ ਏ। ਕਿਉਂ ਉਹਦੀਆਂ ਅੱਖਾਂ 'ਚ ਨਿਰਾਸ਼ਾ ਹੁੰਦੀ ਹੈ? ਕਿਉਂਕਿ ਸਵੇਰੇ ਤੁਰਿਆ ਸੀ ਜਿੱਥੋਂ ਜਿੱਥੋਂ ਵੀ ਉਹ ਤੁਰਿਆ ਸੀ, ਉਹ ਸ਼ਾਮ ਤੱਕ ਉੱਥੇ ਦਾ ਉੱਥੇ ਰਿਹਾ, ਕਿਉਂਕਿ ਅੱਖਾਂ ਮੀਟੀਆਂ ਸੀ, ਉਹ ਔਲੇ ਆਲੇ ਦੁਆਲੇ ਘੁੰਮਾ ਜਾਂ ਘੁੰਮੀ ਜਾਂਦਾ ਏ, ਪਹੁੰਚਿਆ ਤਾਂ ਕਿਤੇ ਵੀ ਨਹੀਂ। ਅੰਤ ਹੱਥ ਕੀ ਆਇਆ? ਨਿਰਾਸ਼ਾ।
ਫਿਰ ਇੱਕ ਅੰਨ੍ਹਾ ਮਨੁੱਖ ਹੈ ਜੋ ਵਿਚਾਰਾ ਕਈ ਘੰਟੇ ਕਾਫ ਘਾਹ ਫੂਸ ਨੂੰ ਹੱਥ ਨਾਲ ਵੱਟ ਚਾੜ੍ਹ ਚਾੜ੍ਹ ਕੇ ਇੱਕ ਰੱਸਾ ਵੱਟਦਾ ਏ, ਪਰ ਉਸ ਦੇ ਪਿੱਛੇ ਖਲੋਤਾ ਵੱਛਾ ਨਾਲੋਂ ਨਾਲ ਰੱਸਾ ਖਾਈ ਜਾਂਦਾ ਏ। ਜਦ ਵਿਚਾਰਾ ਅੰਨ੍ਹਾ ਮਨੁੱਖ ਪਿੱਛੇ ਹੱਥ ਨਾਲ ਰੱਸਾ ਟੋਹ ਕੇ ਅੰਦਾਜ਼ਾ ਲਾਉਣ ਲੱਗਦਾ ਤਾਂ ਹੈਰਾਨ ਹੋ ਜਾਂਦਾ ਏ ਕਿ ਹੈਰਾਨ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਉਹਨੇ ਮਿਹਨਤ ਕੀਤੀ ਸੀ, ਰੱਸਾ ਬਣਾਇਆ ਸੀ, ਉਹ ਸਾਰੀ ਵਿਅਰਥ ਚਲੀ ਗਈ, ਕਿਉਂਕਿ ਉਹ ਤੇ ਖਾ ਗਿਆ ਜਿਹੜਾ ਪਿੱਛੇ ਖਲੋਤਾ ਸੀ। ਸੋ ਤੀਸਰਾ ਇੱਕ ਪਿਆਸਾ ਹਿਰਨ ਹੈ ਜੋ ਪਾਣੀ ਦੀ ਤਲਾਸ਼ ਅੰਦਰ ਭਟਕਦਾ ਏ, ਪਰ ਪਾਣੀ ਉਸ ਨੂੰ ਮਿਲਦਾ ਨਹੀਂ। ਸੂਰਜ ਦੀਆਂ ਕਿਰਨਾਂ ਰੇਤੇ ਨੂੰ ਤਪਾ ਕੇ ਪਾਣੀ ਹੋਣ ਦਾ ਭੁਲੇਖਾ ਪਾਉਂਦੀਆਂ ਨੇ। ਭੱਜ ਕੇ ਜਾਂਦਾ ਏ ਪਾਣੀ ਪੀਣ ਨੂੰ, ਪਰ ਉੱਥੇ ਪਾਣੀ ਨਹੀਂ ਹੁੰਦਾ, ਉਹ ਤਾਂ ਸਿਰਫ ਅੱਖਾਂ ਦਾ ਭਰਮ ਸੀ। ਆਖਰ ਇਸੇ ਤਰ੍ਹਾਂ ਪਿਆਸਾ ਭਟਕਦਾ ਨਿਰਾਸ਼ ਹੋਇਆ ਜਿਹੜਾ ਹਿਰਨ ਹੈ, ਮਾਰੂਥਲ ਵਿੱਚ ਦਮ ਤੋੜ ਦਿੰਦਾ ਏ। ਇਸੇ ਨੂੰ ਕਹਿੰਦੇ ਨੇ ਮਿਰਗ ਤ੍ਰਿਸ਼ਨਾ। ਸੋ ਇਹ ਪ੍ਰਮਾਣ ਭਾਈ ਸਾਹਿਬ ਨੇ ਦਿੱਤੇ ਨੇ ਕਿ ਇੱਕ ਬਲਦ ਜਿਹਦੀਆਂ ਅੱਖਾਂ ਬੰਨ੍ਹੀਆਂ ਨੇ, ਦੂਜਾ ਵਿਚਾਰਾ ਅੰਨ੍ਹਾ ਮਨੁੱਖ ਜਿਸਦੀਆਂ ਅੱਖਾਂ ਅੰਦਰ ਪ੍ਰਕਾਸ਼ ਨਹੀਂ, ਤੀਜਾ ਹਿਰਨ ਹੈ ਜਿਸਦੇ ਕੋਲ ਸੁੰਦਰ ਅੱਖਾਂ ਤਾਂ ਨੇ ਪਰ ਅਸਲੀਅਤ ਉਸ ਦੀ ਨਜ਼ਰ 'ਚ ਨਹੀਂ ਆਉਂਦੀ। ਦੁਨੀਆ ਅੰਦਰ ਬਹੁਤ ਮਨੁੱਖ ਐਸੇ ਨੇ ਜਿਹੜੇ ਖੁਆਇਸ਼ਾਂ ਤੇ ਆਸਾਂ ਦੇ ਬੋਝ ਹੇਠ ਇੱਕ ਬਲਦ ਵਾਂਗ ਸਾਧ ਸੰਗਤ ਜੀ ਦੱਬੇ ਰਹਿੰਦੇ ਨੇ ਤੇ ਥੱਕ ਹਾਰ ਕੇ ਇੱਥੋਂ ਚਲੇ ਜਾਂਦੇ ਨੇ, ਕਿਉਂਕਿ ਇੱਕ ਤੋਂ ਬਾਅਦ ਦੂਜੀ ਤੇ ਦੂਜੀ ਤੋਂ ਬਾਅਦ ਤੀਜੀ ਆਸ ਪੈਦਾ ਹੁੰਦੀ ਜਾਂਦੀ ਆ। ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ। ਇਹ ਕੋਈ ਬੰਦਾ ਨਹੀਂ ਕਿ ਇਹ ਕਹਿ ਸਕਦਾ ਕਿ ਮੇਰੀ ਇੱਕ ਆਸ ਹੈ, ਇੱਕ ਇੱਛਾ ਹੈ ਮੇਰੀ, ਇਹ ਪੂਰੀ ਹੋ ਜਾਏ ਤੇ ਮੈਨੂੰ ਕੁਛ ਨਹੀਂ ਚਾਹੀਦਾ। ਇਹ ਹਮੇਸ਼ਾ ਸਾਧ ਸੰਗਤ ਜੀ ਇਹ ਇੱਛਾਵਾਂ ਦੇ ਜਿਹੜੇ ਬੂਟੇ ਨੇ ਪੁੰਗਰਦੇ ਰਹਿੰਦੇ ਨੇ, ਕਦੀ ਬੰਦਾ ਸੈਟਿਸਫਾਈਡ ਨਹੀਂ ਹੁੰਦਾ। ਹੁਣ ਕੁਝ ਲੋਕ ਐਸੇ ਨੇ ਜਿਨ੍ਹਾਂ ਕੋਲ ਸਿਆਣਪਾਂ ਤੇ ਚਤਰਾਈਆਂ ਤਾਂ ਬਹੁਤ ਨੇ, ਬਹੁਤ ਉਡਾਰੀਆਂ ਮਾਰਦੇ ਨੇ, ਪਰ ਜੀਵਨ ਦੇ ਪਰਮ ਰਸ ਤੋਂ ਖਾਲੀ ਰਹਿ ਜਾਂਦੇ ਨੇ। ਜੈਸੇ ਸੋਹਣੀਆਂ ਅੱਖਾਂ ਹਿਰਨ ਨੂੰ ਧੋਖਾ ਦਿੰਦੀਆਂ ਨੇ, ਮਨੁੱਖ ਆਪਣੀ ਅਕਲ ਤੋਂ ਧੋਖਾ ਖਾ ਜਾਂਦਾ ਏ। ਸੋ ਸਾਧ ਸੰਗਤ, ਸਾਰਾ ਜੀਵਨ ਅਧੂਰਾ ਲੰਘ ਜਾਂਦਾ ਏ, ਕਦੀ ਇੱਛਾਵਾਂ ਮਨੁੱਖ ਦੀਆਂ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਪਰਮਾਤਮਾ ਦੇ ਹੁਕਮ ਦੇ ਮੁਤਾਬਕ ਅਜਿਹੇ ਪ੍ਰਾਣੀ ਜਿਹੜੇ ਨੇ, ਜਿਹੜੇ ਇੱਛਾਵਾਂ ਦੇ ਹੇਠ ਦੱਬੇ ਰਹਿੰਦੇ ਨੇ, ਇਹ ਹਮੇਸ਼ਾ ਸਾਧ ਸੰਗਤ ਜੀ ਇਹ ਮੁੜ ਮੁੜ ਕੇ ਇਸ ਲੋਕ ਦੇ ਵਿੱਚ ਆਉਂਦੇ ਨੇ, ਸਰੀਰ ਧਾਰ ਕੇ ਆਉਂਦੇ ਨੇ। ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਾਇਆ ਦੇਸ਼ ਲੰਮੈ। ਅਧੂਰੀਆਂ ਆਸਾਂ ਤੇ ਖੁਆਇਸ਼ਾਂ ਫਿਰ ਜਨਮ ਲਈ ਪ੍ਰੇਰਿਤ ਕਰਦੀਆਂ ਨੇ। ਸਰੀਰ ਦਾ ਚੋਲਾ ਤਿਆਗਣ ਸਮੇਂ ਅਗਰ ਅਪੂਰਨ ਆਸ ਮਨ ਦੇ ਅੰਦਰ ਬੈਠੀ ਹੁੰਦੀ ਹੈ ਨਾ, ਤਾਂ ਮਨੁੱਖ ਦਾ ਮੁਕਤ ਹੋ ਸਕਣਾ ਅਸੰਭਵ ਹੈ। ਜਿਵੇਂ ਗੁਰਬਾਣੀ ਦੇ ਵਿੱਚ ਵੀ ਫਰਮਾਨ ਆਉਂਦਾ ਨਾ, ਅੰਤਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੇ ਜੇ ਮਰੇ, ਸਰਪ ਜੋਨ ਵਲ ਵਲ ਅਵਤਰੇ।
ਐਦਾਂ ਦੇ ਬਚਨ ਬਾਣੀ ਦੇ ਵਿੱਚ ਬਾਰ-ਬਾਰ ਆਉਂਦੇ ਨੇ। ਬਾਰ-ਬਾਰ ਦਾ ਬਾਰ-ਬਾਰ ਮਨੁੱਖ ਦਾ ਜਨਮ ਲੈਣਾ, ਬਾਰ-ਬਾਰ ਮਰਨਾ, ਇਹ ਵੀ ਦੁੱਖ ਹੈ, ਬੰਧਨ ਹੈ। ਯਕੀਨਨ ਉਸ ਮਨੁੱਖ ਦੇ ਸਾਰੇ ਬੰਧਨ ਕੱਟੇ ਜਾਂਦੇ ਨੇ ਜੋ ਕੇਵਲ ਇੱਕ ਪਰਮਾਤਮਾ ਦੀ ਆਸ ਅੰਦਰ ਆਪਣੇ ਮਨ ਦੇ ਵਿੱਚ ਟਿਕਾ ਕੇ ਰੱਖੇ, ਇੱਕ ਤੇ ਭਰੋਸਾ ਰੱਖੇ। ਏਕ ਊਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ। ਜੋ ਇੱਕ ਤੇ ਭਰੋਸਾ ਰੱਖਦਾ ਹੈ, ਸਾਡਾ ਇੱਕ ਤੇ ਭਰੋਸਾ ਨਹੀਂ। ਮੰਗਣਾ ਵਾਹਿਗੁਰੂ ਕੋਲੋਂ ਗਲਤ ਨਹੀਂ, ਪਰ ਕੇਵਲ ਮੰਗੀ ਜਾਣਾ, ਕਿਉਂਕਿ ਇੱਛਾਵਾਂ ਜੇ ਬੰਦਾ ਚਾਹਵੇ ਕਿ ਮੇਰੀ ਇੱਕ ਇੱਛਾ ਪੂਰੀ ਹੋ ਜੇ, ਬੰਦਾ ਉਹਦੇ ਤੇ ਖੜਦਾ ਨਹੀਂ। ਇਹ ਮਨੁੱਖੀ ਮਾਈਂਡ ਦੀ ਜਿਹੜੀ ਆ ਬਿਰਤੀ ਐਸੀ ਹੈ, ਇੱਕ ਚੀਜ਼ ਮਿਲਦੀ ਹੈ, ਦੋ ਹੋਰ ਮੰਗਣ ਨੂੰ ਤਿਆਰ ਹੁੰਦਾ ਹੈ। ਪਾਤਸ਼ਾਹ ਕਹਿੰਦੇ ਭਾਈ ਵਾਹਿਗੁਰੂ ਦੀ ਆਸ ਤੋਂ ਬਿਨਾਂ ਜਿੰਨੇ ਵੀ ਤੇਰੀਆਂ ਇੱਛਾਵਾਂ ਨੇ, ਇੱਕ ਭਰਮ ਹੈ, ਇਹ ਭਰਮ ਪਾਲਣਾ ਹੀ ਹੁੰਦਾ ਹੈ। ਧੰਨ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਏ ਕਾਰਜ ਆਵੇ ਰਾਸ। ਹੁਣ ਕਿਵੇਂ ਕਾਰਜ ਰਾਸ ਹੋਣਗੇ? ਧਿਆਉਣਾ ਪਵੇਗਾ। ਇੱਕ ਤੇ ਟੇਕ ਰੱਖ ਲਾ ਉਸ ਵਾਹਿਗੁਰੂ ਤੇ, ਸਾਰੀਆਂ ਇੱਛਾਵਾਂ ਨੂੰ ਮਾਰ ਦੇ। ਭਗਤ ਰਵਿਦਾਸ ਦਾ ਫਰਮਾਨ ਹੈ ਕਿ ਜਿਹੜੇ ਮਨੁੱਖ ਪਰਮਾਤਮਾ ਤੋਂ ਨਿਰਾਸ਼ ਹੋ ਕੇ ਹੋਰਨਾਂ ਦੀ ਆਸ ਰੱਖਦੇ ਫਿਰਦੇ ਨੇ, ਉਹਨਾਂ ਨੂੰ ਨਰਕਾਂ ਤੋਂ ਕੌਣ ਬਚਾ ਸਕਦਾ ਹੈ? ਹਰ ਸੋ ਹੀਰਾ ਛੱਡ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੇ ਰਵਿਦਾਸ। ਭਗਤ ਰਵਿਦਾਸ ਸਾਹਿਬ ਨੇ ਬਚਨ ਕਰੇ ਨੇ। ਅੱਗੇ ਭਗਤ ਕਬੀਰ ਜੀ ਵੀ ਸਾਨੂੰ ਸਮਝਾਉਂਦੇ ਨੇ ਕਿ ਪਰਮਾਤਮਾ ਦੇ ਨਾਮ ਤੋਂ ਭਟਕੇ ਹੋਏ ਮਨੁੱਖ ਜਿਹੜੇ ਨੇ, ਉਹਨਾਂ ਦਾ ਕੀ ਹਾਲ ਹੋਏਗਾ। ਕਬੀਰ ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ, ਨਰਕ ਪਰਹਿ ਤੇ ਮਨ ਹੀ ਜੋ ਹਰ ਨਾਮ ਉਦਾਸ। ਹੁਣ ਗੁਰੂ ਇਤਿਹਾਸ ਦੇ ਅੰਦਰ ਜਦੋਂ ਅਸੀਂ ਇਤਿਹਾਸ ਨੂੰ ਵਾਚਦੇ ਹਾਂ, ਅਣਗਿਣਤ ਪਿਆਰਿਆਂ ਦਾ, ਗੁਰਮੁਖ ਪਿਆਰਿਆਂ ਦਾ, ਪੁਰਾਤਨ ਗੁਰਸਿੱਖਾਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਦੇ ਅੰਦਰ ਕੇਵਲ ਤੇ ਕੇਵਲ ਸਤਿਗੁਰ ਦੇ ਦੀਦਾਰਿਆਂ ਦੀ ਝਾਕ ਹੁੰਦੀ ਸੀ। ਚਾਹੇ ਆਰਥਿਕ ਪੱਖੋਂ ਕਮਜ਼ੋਰ, ਪਰ ਉਹਨਾਂ ਦੇ ਅੰਦਰ ਖੇੜਾ, ਅੰਦਰ ਚਾਅ ਹੁੰਦਾ ਸੀ ਕਿ ਵਾਹਿਗੁਰੂ ਨੂੰ ਖੁਸ਼ ਕਰਨਾ ਹੈ ਕਿਸੇ ਵੀ ਤਰੀਕੇ। ਬੜੇ ਤੁਸੀਂ ਸਾਖੀਆਂ ਪੜ੍ਹੀਆਂ ਹੋਣਗੀਆਂ, ਸੁਣੀਆਂ ਹੋਣਗੀਆਂ ਕਿ ਜਿਹਦੇ ਵਿੱਚ ਗੁਰਸਿੱਖ ਪਰਮਾਤਮਾ ਦੀ ਖੁਸ਼ੀ ਲਈ, ਆਪਣੇ ਗੁਰੂ ਦੀ ਖੁਸ਼ੀ ਲਈ ਸੇਵਾ ਦੇ ਵਿੱਚ ਹੀ ਜੁਟ ਗਏ, ਸੇਵਾ ਹੀ ਕਰਦੇ ਰਹੇ, ਬਾਣੀ ਹੀ ਪੜ੍ਹਦੇ ਰਹੇ ਕਿ ਵਾਹਿਗੁਰੂ ਦੀ ਖੁਸ਼ੀ ਚਾਹੀਦੀ ਹੈ। ਗੁਰੂ ਭਗਤੀ ਅਤੇ ਸੇਵਾ ਲਈ ਉਹ ਜਿਉਂਦੇ ਸਨ ਤੇ ਜਗਤ ਤੇ ਆਏ ਸਨ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ ਕਿ ਮੈਨੂੰ ਭਜਨ ਬੰਦਗੀ ਦੀ ਇੱਛਾ ਜਗਤ ਉੱਤੇ ਲੈ ਕੇ ਆਈ ਹੈ, ਨਹੀਂ ਤਾਂ ਮੈਨੂੰ ਇਸ ਤਰ੍ਹਾਂ ਆਉਣ ਦਾ ਕੋਈ ਸ਼ੌਂਕ ਹੀ ਨਹੀਂ ਸੀ। ਹੁਣ ਬਹੁਤ ਸਾਖੇ, ਜਿਵੇਂ ਭਗਤ ਨਾਮਦੇਵ ਜੀ ਦਾ ਜੀਵਨ ਪੜ੍ਹ ਲਓ, ਜਾਂ ਭਗਤ ਕਬੀਰ ਜੀ ਦਾ, ਭਗਤ ਰਵਿਦਾਸ ਜੀ ਦਾ ਜੀਵਨ, ਕਿਵੇਂ ਪਰਮਾਤਮਾ ਦੀ ਖੁਸ਼ੀ ਲਈ ਉਹਨਾਂ ਨੇ ਪਰਮਾਤਮਾ ਨੂੰ ਧਿਆਉਣਾ ਕੀਤਾ। ਧੰਨਾ ਭਗਤ ਪਰਮਾਤਮਾ ਨੂੰ ਪੱਥਰ ਚੋਂ ਪੈਦਾ ਕਰ ਲਿਆ। ਉਹ ਸ਼ਰਧਾ ਸੀ, ਉਹਦਾ ਪ੍ਰੇਮ ਸੀ। ਪੱਥਰਾਂ ਚੋਂ ਰੱਬ ਪੈਦੇ ਨਹੀਂ ਹੁੰਦੇ। ਸਾਧ ਸੰਗਤ ਜੀ, ਉਹ ਰੱਬ ਜਿਹੜਾ ਪੈਦਾ ਹੋਇਆ ਸੀ ਪੱਥਰ ਚੋਂ, ਉਹ ਧੰਨੇ ਦੀ ਸ਼ਰਧਾ ਨੇ ਪੈਦਾ ਕੀਤਾ ਸੀ। ਹੁਣ ਸਾਡੀ ਸ਼ਰਧਾ ਕਿਹੜੀ ਹੈ? ਸਾਡੇ ਅੰਦਰ ਤੇ ਕੋਈ ਸ਼ਰਧਾ ਹੀ ਨਹੀਂ। ਭਾਈ ਮਨਸੁਖ ਦਾ ਜੀਵਨ ਪੜ੍ਹ ਲਓ। ਸਾਧ ਸੰਗਤ ਜੀ, ਇਹ ਪ੍ਰੇਮ ਦੀਆਂ ਖੇਡਾਂ ਨੇ, ਹਰ ਕਿਸੇ ਦੇ ਸਮਝ ਵਿੱਚ ਆਉਣ ਵਾਲੀਆਂ ਗੱਲਾਂ ਨਹੀਂ। ਜਿਹੜਾ ਇੱਕ ਉੱਪਰ ਆਸ ਰੱਖੇ ਤੇ ਵਾਹਿਗੁਰੂ ਅੰਗ ਸੰਗ ਹੋ ਕੇ ਵਰਤਦਾ ਹੈ, ਕਿਉਂਕਿ ਸਾਧ ਸੰਗਤ ਜੀ ਕੋਈ ਪਤਾ ਨਹੀਂ ਕਦੋਂ ਦੇ ਅਸੀਂ ਵਿਛੜੇ ਆ ਉਸ ਮਾਲਕ ਨਾਲੋਂ। ਬਹੁਤ ਜਨਮ ਵਿਛੜੇ ਥੇ ਮਾਧੋ, ਆਓ ਅਰਦਾਸ ਕਰੀਏ, ਪਾਤਸ਼ਾਹ ਬੜੇ ਜਨਮ ਹੋ ਗਏ ਨੇ ਤੇਰੇ ਤੋਂ ਵਿਛੋੜਾ ਪਿਆਂ ਨੂੰ, ਪਾਤਸ਼ਾਹ ਹੁਣ ਤੇ ਲੇਖੇ ਚਲਾ ਲਾ, ਇਹ ਜਨਮ ਤੁਮਾਰੇ ਲੇਖੇ। ਤੇ ਪਾਤਸ਼ਾਹ ਜਦੋਂ ਪ੍ਰਵਾਨ ਕਰ ਲਏ ਸਾਨੂੰ ਤੇ ਸਾਧ ਸੰਗਤ ਜੀ ਫਿਰ ਸਾਰੇ ਵਾਰੇ ਨਿਆਰੇ ਹੋ ਜਾਂਦੇ ਨੇ। ਨਹੀਂ ਤੇ ਸਾਧ ਸੰਗਤ ਜੀ ਕੋਈ ਸਾਡੀ ਰੱਖਿਆ ਨਹੀਂ ਜੇ ਕਰ ਸਕਦਾ। ਇੱਛਾਵਾਂ ਬੰਦੇ ਨੂੰ ਹਮੇਸ਼ਾ ਦਬਾ ਕੇ ਰੱਖਦੀਆਂ ਨੇ। ਇੱਛਾਵਾਂ ਤੇ ਬੰਦੇ ਦੀਆਂ ਮਨੋਕਾਮਨਾਵਾਂ। ਦੇਖੋ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਜਾਂ ਸੇਵਾ ਕਰਦੇ ਹਾਂ, ਸਾਡੇ ਕਾਰਜ ਰਾਸ ਆਪਣੇ ਆਪ ਹੋਣ ਲੱਗ ਜਾਂਦੇ ਨੇ। ਸਾਨੂੰ ਮੰਗਣ ਦੀ, ਪੁਕਾਰਨ ਦੀ ਲੋੜ ਨਹੀਂ ਪੈਂਦੀ। ਪਰ ਜੇ ਸਾਨੂੰ ਮੰਗਣ ਦੀ ਲੋੜ ਪੈ ਰਹੀ ਹੈ, ਬਾਰ-ਬਾਰ ਕਹਿਣ ਦੀ ਲੋੜ ਪੈ ਰਹੀ ਹੈ, ਪਰਮਾਤਮਾ ਨੂੰ ਕੋਈ ਕੀ ਲੱਗਦਾ ਹੈ ਕਿ ਪਰਮਾਤਮਾ ਅਣਜਾਣ ਹੈ? ਸਾਡੇ ਮਨ 'ਚ ਕੀ ਚੱਲਦਾ ਹੈ, ਸਾਨੂੰ ਕਿਹੜੀ ਚੀਜ਼ ਦੀ ਲੋੜ ਹੈ, ਪਰਮਾਤਮਾ ਨੂੰ ਪਤਾ ਨਹੀਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਤੇ ਭਾਈ ਸਭਨਾਂ ਨੂੰ ਜਾਣਦਾ ਏ। ਜੇ ਸਾਨੂੰ ਮੰਗਣ ਦੀ ਲੋੜ ਪੈ ਰਹੀ ਹੈ, ਇਹਦਾ ਮਤਲਬ ਸਾਡੇ ਭਰੋਸੇ 'ਚ ਕਮੀ ਹੈ ਕਿ ਪਰਮਾਤਮਾ ਨੂੰ ਸ਼ਾਇਦ ਪਤਾ ਨਹੀਂ, ਉਹ ਤੇ ਅਣਜਾਣ ਹੈ। ਅਸੀਂ ਪਰਮਾਤਮਾ ਨੂੰ ਨਿਆਣਾ ਸਮਝਿਆ ਹੋਇਆ, ਖੇਡ ਸਮਝੀ ਹੋਈ ਹੈ। ਸਾਧ ਸੰਗਤ ਜੀ, ਜੇ ਕੋਈ ਭਰੋਸੇ ਨਾਲ ਪਰਮਾਤਮਾ ਕੋਲੋਂ ਮੰਗ ਰਿਹਾ ਹੈ, ਸਾਧ ਸੰਗਤ ਜੀ ਉਹਦੀ ਗੱਲ ਨਹੀਂ। ਜਿਹੜਾ ਮੇਰੇ ਵਰਗਾ ਭਰੋਸਾ ਵੀ ਨਹੀਂ, ਸ਼ਰਧਾ ਵੀ ਨਹੀਂ, ਬਾਰ-ਬਾਰ ਅਰਦਾਸਾਂ ਵੀ ਕਰੀ ਜਾਂਦਾ ਹੈ, ਕੋਈ ਮਿਹਨਤ ਕਰਨੀ ਨਹੀਂ, ਬਾਣੀ ਪੜ੍ਹਨੀ ਨਹੀਂ, ਸੇਵਾ ਕਰਨੀ ਨਹੀਂ, ਕੇਵਲ ਮੰਗਣ ਤੇ ਟੱਕ ਲਾਇਆ ਹੋਇਆ ਏ, ਮੰਗਣ ਤੇ ਜ਼ੋਰ ਲਾਇਆ ਹੋਇਆ, ਸਾਧ ਸੰਗਤ ਜੀ ਇਹ ਉਹਨਾਂ ਦੀ ਗੱਲ ਹੋ ਰਹੀ ਹੈ। ਸੋ ਪਰਮਾਤਮਾ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਜੇ ਕੋਈ ਬਾਣੀ ਪੜ੍ਹ ਰਿਹਾ ਹੈ, ਲਗਾਤਾਰ ਸੇਵਾ ਦੇ ਵਿੱਚ, ਨਿਰੰਤਰਤਾ ਸੇਵਾ ਦੇ ਵਿੱਚ ਹੋਵੇ, ਨਿਰੰਤਰਤਾ ਬਾਣੀ ਦੇ ਵਿੱਚ, ਜਪ ਦੇ ਵਿੱਚ ਹੋਵੇ, ਫਿਰ ਗੁਰੂ ਰੀਝਦਾ ਜੇ, ਖੁਸ਼ ਹੁੰਦਾ ਜੇ, ਸਾਰੇ ਕਾਰਜ ਰਾਸ ਕਰ ਦਿੰਦਾ ਜੇ, ਸਭ ਕੁਝ ਮਿਲਦਾ ਹੈ, ਹਰ ਦਾਤ ਝੋਲੀ ਦੇ ਵਿੱਚ ਪੈ ਜਾਂਦੀ ਜੇ। ਉਹੀ ਸੇਵਾ ਕੀਤੀ ਹੋਈ ਪ੍ਰਵਾਨ ਹੈ ਜਿਹਦੇ ਨਾਲ ਵਾਹਿਗੁਰੂ ਦੀ ਖੁਸ਼ੀ ਹਾਸਲ ਹੋਵੇ, ਜਿਹਦੇ ਨਾਲ ਵਾਹਿਗੁਰੂ ਦਾ ਮਨ ਮੰਨੇ। ਕਿਉਂਕਿ ਸਾਧ ਸੰਗਤ ਸਾਡੇ ਮਨ ਤੇ ਮੰਨੇ ਮਨਾਏ ਨੇ, ਤੇ ਸਾਡੀ ਕੋਸ਼ਿਸ਼ ਉਹ ਇਹ ਹੋਣੀ ਚਾਹੀਦੀ ਹੈ ਕਿ ਸਾਨੂੰ ਵਾਹਿਗੁਰੂ ਦੀ ਖੁਸ਼ੀ ਮਿਲੇ, ਸਾਨੂੰ ਗੁਰੂ ਦੀ ਖੁਸ਼ੀ ਮਿਲੇ। ਜਿਵੇਂ ਪਾਤਸ਼ਾਹ ਬਾਣੀ ਦੇ ਵਿੱਚ ਕਹਿੰਦੇ ਨੇ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਹੁਣ ਜਦੋਂ ਗੁਰੂ ਦਾ ਮਨ ਮੰਨ ਜੇ ਫਿਰ ਹੁੰਦਾ ਕੀ ਹੈ? ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਫਿਰ ਸਾਰੇ ਪਾਪ ਜਿਹੜੇ ਨੇ ਉਹਨਾਂ ਤੋਂ ਸਾਨੂੰ ਛੁਟਕਾਰਾ ਮਿਲ ਜਾਂਦਾ ਹੈ। ਸੋ ਐਸੀ ਸੇਵਾ ਅਸੀਂ ਕਰਨੀ ਹੈ, ਸਾ ਸੇਵਾ ਕੀਤੀ ਸਫਲ ਹੈ। ਹੁਣ ਅਸੀਂ ਸੇਵਾ ਕਰਦੇ ਹਾਂ, ਪਰ ਸੇਵਾ ਕਰਦਿਆਂ ਸਾਡੇ ਅੰਦਰ ਹਉਮੈ ਪੈਦਾ ਹੋ ਜਾਂਦੀ ਕਿ ਮੈਂ ਸੇਵਕ ਹਾਂ।
ਸੋ ਸੇਵਾ ਜਿਹੜੀ ਹੈ ਉਹ ਗੁਰੂ ਦੀ ਖੁਸ਼ੀ ਲਈ ਕਰਨੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਬੱਦਾ ਚੱਟੀ ਨਹੀਂ ਹੋਣੀ ਚਾਹੀਦੀ। ਸੇਵਾ ਦੇ ਵਿੱਚ ਪ੍ਰੇਮ ਹੋਣਾ ਚਾਹੀਦਾ ਹੈ, ਭਾਵਨਾ ਹੋਣੀ ਚਾਹੀਦੀ ਹੈ। ਜਾਂ ਕੇ ਮਸਤਕ ਭਾਗ ਸੇ ਸੇਵਾ ਲਾਇਆ। ਹੁਣ ਜਿਹਦੇ ਬੜੇ ਵੱਡੇ ਭਾਗ ਹੋਣ ਫਿਰ ਕਿਤੇ ਜਾ ਕੇ ਸੇਵਾ ਮਿਲਦੀ ਹੈ। ਤਾਂ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਸੋ ਇਹਨਾਂ ਮਹਾਵਾਕਾਂ ਦੇ ਅਨੁਸਾਰ ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰੂ ਕੇ ਸਥਾਨ ਗੁਰਦੁਆਰਾ ਰਾਮਸਰ ਸਾਹਿਬ, ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ ਲੰਮੇ ਸਮੇਂ ਤੋਂ। ਬਿਲਡਿੰਗ ਤਿਆਰ ਹੋ ਰਹੀ ਹੈ, ਸ਼ਹੀਦਾਂ ਦਾ ਸਥਾਨ ਹੈ, ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਬਣ ਰਹੀ ਹੈ। ਸੋ ਬੜੇ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਚੱਲ ਰਹੀਆਂ ਨੇ। ਹੁਣ ਸਾਧ ਸੰਗਤ ਜੀ ਗੁੰਬਦ ਦੀ ਸੇਵਾ ਸ਼ੁਰੂ ਹੋਣ ਜਾ ਰਹੀ ਹੈ। ਹੁਣ ਗੁੰਬਦ ਜਿਹੜੀ ਹੈ ਇਹ ਛੇ ਮਹੀਨੇ ਲਗਾਤਾਰ ਸੇਵਾ ਚੱਲਣੀ ਹੈ, ਕਿਉਂਕਿ ਬਰੀਕੀ ਦਾ ਕੰਮ ਹੈ। ਤੀਸਰੀ ਚੌਥੀ ਮੰਜ਼ਿਲ ਤੇ ਜਾ ਕੇ ਗੁੰਬਦ ਦੀ ਸੇਵਾ ਹੋਣੀ ਹੈ। ਹੁਣ ਇਹਦੇ ਵਾਸਤੇ ਮਟੀਰੀਅਲ ਲਈ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾ ਰਹੀ ਹੈ। ਸੰਗਤ ਜੀ, ਮਟੀਰੀਅਲ ਦੇ ਰੂਪ ਦੇ ਵਿੱਚ ਇੱਟਾਂ ਚਾਹੀਦੀਆਂ ਨੇ, ਬਜਰੀ ਚਾਹੀਦੀ ਹੈ, ਸੀਮਟ, ਸਰੀਆ, ਰੇਤਾ, ਇਹ ਸਾਰਾ ਮਟੀਰੀਅਲ ਚਾਹੀਦਾ ਹੈ। ਹੁਣ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਮਰੱਥਾ ਬਖਸ਼ੀ ਹੈ ਸਾਧ ਸੰਗਤ ਜੀ, ਉਹ ਸਾਰੇ ਜ਼ਰੂਰ ਭਾਵਨਾ ਸਹਿਤ ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਜ਼ਰੂਰ ਹਿੱਸਾ ਪਾਓ, ਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਸਾਰਿਆਂ ਤੇ ਇਦਾਂ ਹੀ ਵਰਤਦੀ ਰਹੇ ਤੇ ਇਹ ਸੇਵਾਵਾਂ ਇਦਾਂ ਹੀ ਸੰਪੂਰਨ ਹੁੰਦੀਆਂ ਰਹਿਣ, ਕਿਉਂਕਿ ਇਹ ਵੱਡੀਆਂ ਸੇਵਾਵਾਂ ਨੇ। ਇਹ ਗੁਰੂ ਅਸਥਾਨ ਗੁਰੂ ਕੀ ਸੰਗਤ ਹੀ ਬਣਾਉਂਦੀ ਹੈ ਤੇ ਸੰਗਤ ਨੇ ਆ ਕੇ ਬੈਠਣਾ ਹੈ, ਤਾਂ ਜੋ ਇੱਥੋਂ ਪ੍ਰਚਾਰ ਪ੍ਰਸਾਰ ਹੋ ਸਕੇ ਸ਼ਹੀਦਾਂ ਦਾ। ਸੋ ਸੰਗਤ ਜੀ, ਗੁੰਬਦ ਦੀ ਸੇਵਾ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੀਆਂ ਨੇ ਜ਼ਰੂਰ ਪਾਇਓ, ਗੁਰੂ ਸਾਹਿਬ ਦੀ ਖੁਸ਼ੀ ਦੇ ਜ਼ਰੂਰ ਪਾਤਰ ਬਣੇ, ਕਿਉਂਕਿ ਲੰਮਾ ਸਮਾਂ ਸੇਵਾ ਚੱਲਣੀ ਹੈ। ਸੋ ਮਟੀਰੀਅਲ ਕਾਫੀ ਚਾਹੀਦਾ ਹੈ। ਸੋ ਇਹਦੇ ਵਿੱਚ ਜ਼ਰੂਰ ਸਾਧ ਸੰਗਤ ਜੀ ਵੱਧ ਚੜ੍ਹ ਕੇ ਹਿੱਸਾ ਪਾਓ। ਬਾਕੀ ਸੇਵਾਵਾਂ ਜਿਵੇਂ ਇੱਕ ਆ ਮਤਲਬ ਜਿਵੇਂ ਆਪ ਨੂੰ ਬੇਨਤੀ ਕੀਤੀ ਸੀ ਕਿ ਸ਼ਹੀਦਾਂ ਨੇ ਇੱਕ ਸੇਵਾ ਸ਼ੁਰੂ ਕਰਵਾਈ, ਇੱਕ ਫੁਰਨਾ ਪਾਇਆ, ਉਹ ਬੱਚੀਆਂ ਉਹ ਧੀਆਂ ਜਿਹੜਾ ਪੜ੍ਹਨਾ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਨੇ, ਪਰ ਹੁਣ ਘਰ ਦੇ ਹਾਲਾਤ ਫਾਈਨੈਂਸ਼ੀਅਲ ਪ੍ਰੋਬਲਮਸ ਕਾਰਨ ਨਹੀਂ ਪੜ੍ਹ ਪਾਉਂਦੀਆਂ, ਪੜ੍ਹਾਈ ਛੁੱਟ ਜਾਂਦੀ, ਕਿਉਂਕਿ ਵੈਸੇ ਵੀ ਜਿੱਥੇ ਸਥਾਨ ਬਣਿਆ ਹੈ ਇਹ ਬਾਰਡਰ ਏਰੀਆ ਹੈ, ਇੱਥੇ ਧੀਆਂ ਨੂੰ ਨਹੀਂ ਪੜ੍ਹਾਇਆ ਜਾਂਦਾ, ਛੋਟੀ ਉਮਰ ਦੇ ਵਿੱਚ ਉਹਨਾਂ ਦੇ ਵਿਆਹ ਕਰ ਦਿੱਤੇ ਜਾਂਦੇ ਨੇ। ਸੋ ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਇਹ ਕਦਮ ਚੁੱਕਿਆ ਗਿਆ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਉਹ ਬੱਚੀਆਂ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਨੇ ਉਹਨਾਂ ਦਾ ਸਾਰਾ ਖਰਚਾ ਆਪ ਸਭ ਸੰਗਤਾਂ ਦੇ ਨਾਲ ਇਸ ਸਥਾਨ ਤੋਂ ਚੁੱਕਿਆ ਜਾਂਦਾ ਹੈ। ਉਹਨਾਂ ਦੀ ਫੀਸ, ਯੂਨੀਫਾਰਮ, ਬੁੱਕਸ ਸਭ ਕੁਛ ਆਪ ਸਭ ਸੰਗਤਾਂ ਵੱਲੋਂ ਦਿੱਤਾ ਜਾਂਦਾ, ਇਸ ਸਥਾਨ ਵੱਲੋਂ ਦਿੱਤਾ ਜਾਂਦਾ। ਸੋ ਪੱਚੀ ਤੀਹ ਦੇ ਕਰੀਬ ਉਹ ਬੱਚੀਆਂ ਨੇ, ਕੁਛ ਵਿੱਚ ਬੱਚੇ ਵੀ ਨੇ, ਸੋ ਉਹ ਪੜ੍ਹ ਰਹੇ ਨੇ। ਕੁਛ ਕੁ ਬੱਚਿਆਂ ਦੀ ਸੇਵਾ ਸੰਗਤਾਂ ਵੱਲੋਂ ਲਈ ਗਈ ਹੈ, ਬਹੁਤੇ ਬੱਚੇ ਅਜੇ ਰਹਿੰਦੇ ਨੇ। ਸੋ ਸੰਗਤ ਜੀ, ਆਪ ਸਭ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਭਾਈ ਇਸ ਸੇਵਾ ਦੇ ਮਹਾ ਕੁੰਭ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਓ, ਕਿਉਂਕਿ ਜਦੋਂ ਅਸੀਂ ਕਿਸੇ ਧੀ ਨੂੰ ਪੜ੍ਹਾਈ ਦੇ ਵਿੱਚ ਮਦਦ ਕਰਦੇ ਹਾਂ ਸਾਧ ਸੰਗਤ ਜੀ, ਧੀ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਏਗੀ।
ਉਹਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪਏਗੀ, ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਾ ਪਏਗਾ। ਜ਼ਰੂਰ ਬੇਨਤੀ ਸਵੀਕਾਰ ਕਰਿਓ, ਇਸ ਸੇਵਾ ਦੇ ਵਿੱਚ ਆਪ ਸਭ ਸੰਗਤਾਂ ਨੇ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ, ਕਿਉਂਕਿ ਇਹ ਵੀ ਵੱਡੀ ਸੇਵਾ ਹੈ। ਬੜੇ ਸਮੇਂ ਤੋਂ ਬੇਨਤੀ ਕਰ ਰਹੇ ਹਾਂ, ਪਰ ਸੰਗਤ ਦਾ ਸਹਿਯੋਗ ਨਹੀਂ ਜੇ ਆ ਰਿਹਾ। ਜੇ ਤੇ ਇਹ ਸੇਵਾਵਾਂ ਗੁਰੂ ਸਾਹਿਬ ਨੇ ਚਾਹਿਆ ਇੱਦਾਂ ਹੀ ਚੱਲਦੀਆਂ ਰਹਿ ਰਹਿੰਦੇ ਸਵਾਸਾਂ ਤੱਕ, ਤਾਂ ਆਪ ਸਭ ਸੰਗਤਾਂ ਜ਼ਰੂਰ ਹਿੱਸਾ ਪਾਓ, ਕਿਉਂਕਿ ਸਾਡੇ ਦਸ ਵੀਹ ਹਜ਼ਾਰ ਦੇ ਨਾਲ ਜੇ ਕੋਈ ਧੀ ਪੜ੍ਹ ਜੇਗੀ, ਸਾਧ ਸੰਗਤ ਜੀ, ਉਹ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਏਗੀ। ਤੇ ਅਸੀਂ ਕਿਤੇ ਜਾਂਦੇ ਹਾਂ ਘੁੰਮਣ, ਪੰਜਾਹ ਸੱਠ ਹਜ਼ਾਰ ਰੁਪਇਆ ਉੱਦਾਂ ਹੀ ਖਰਚ ਆਉਂਦੇ ਹਾਂ। ਡੇਢ ਡੇਢ ਲੱਖ ਦੇ ਅਸੀਂ ਫੋਨ ਹੱਥ 'ਚ ਚੱਕੀ ਫਿਰਦੇ ਹਾਂ, ਛੇ ਮਹੀਨੇ ਚਲਾਉਂਦੇ ਹਾਂ, ਫਿਰ ਚੇਂਜ ਕਰ ਲੈਂਦੇ ਹਾਂ। ਪਰ ਉਹ ਸਾਡੇ ਵੀਹ ਤੀਹ ਹਜ਼ਾਰ ਦੇ ਨਾਲ ਇੱਕ ਬੱਚੀ ਦੀ ਜ਼ਿੰਦਗੀ ਬਣ ਸਕਦੀ ਹੈ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ ਜੀ। ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਦੀਪ ਸਿੰਘ ਜੀ, ਪਿਆਰੇ ਸ਼ਹੀਦ ਸਿੰਘ ਅੱਜ ਵੀ ਵਰਤ ਰਹੇ ਨੇ, ਸੰਗਤ ਦੇ ਦੁੱਖ ਕਸ਼ਟ ਕੱਟਦੇ ਨੇ, ਉਹਨਾਂ ਦਾ ਭਲਾ ਕਰਦੇ ਨੇ, ਉਹਨਾਂ ਦੇ ਸਾਰੇ ਕਾਰਜ ਜਿਹੜੇ ਨੇ ਉਹ ਰਾਸ ਹੁੰਦੇ ਨੇ। ਕਿਉਂਕਿ ਗੱਲ ਸਾਰੀ ਸਾਧ ਸੰਗਤ ਜੀ ਪ੍ਰੇਮ ਦੀ ਹੈ, ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਜਿਹਨੇ ਤੇ ਭਰੋਸਾ ਰੱਖਿਆ ਉਹਨੂੰ ਸਾਰਾ ਕੁਝ ਮਿਲ ਜਾਂਦਾ, ਤੇ ਜਿਹਦਾ ਭਰੋਸਾ ਹੀ ਨਹੀਂ ਬਣ ਆਉਂਦਾ, ਕਿਉਂਕਿ ਸਭ ਤੋਂ ਮੇਨ ਗੱਲ ਹੈ ਭਰੋਸਾ ਬਣਨਾ। ਜੇ ਕਿਸੇ ਤੇ ਸ਼ਰਧਾ ਬਣਾਉਣੀ ਹੈ, ਗੁਰੂ ਤੇ ਸ਼ਰਧਾ ਬਣਨੀ ਹੈ, ਸਾਧ ਸੰਗਤ ਜੀ ਬਹੁਤ ਸਮਾਂ ਲੱਗਦਾ ਹੈ ਸ਼ਰਧਾ ਬਣਾਉਣ ਦੇ ਲਈ। ਜੇ ਕਿਸੇ ਦੀ ਸ਼ਰਧਾ ਤੋੜਨੀ ਹੈ ਤੇ ਕੁਝ ਸੈਕਿੰਡ ਕਾਫੀ ਹੁੰਦੇ ਨੇ, ਇੱਕ ਗੱਲ ਕਾਫੀ ਹੈ। ਕਿਸੇ ਨੂੰ ਕਹਿ ਦੋ ਵੀ ਇੱਥੋਂ ਤੈਨੂੰ ਕੁਛ ਨਹੀਂ ਮਿਲਣਾ, ਸਾਡੇ ਵਰਗਿਆਂ ਦੀ ਜਿਹੜੇ ਕੱਚੇ ਅਧੂਰੇ ਨੇ ਉਹਨਾਂ ਦੀ ਸ਼ਰਧਾ ਟੁੱਟ ਜਾਂਦੀ ਹੈ। ਸੋ ਗੱਲ ਸ਼ਰਧਾ ਦੀ ਹੈ, ਗੱਲ ਭਰੋਸੇ ਦੀ ਹੈ। ਜੇ ਭਰੋਸਾ ਰੱਖ ਕੇ ਸ਼ਹੀਦਾਂ ਦੇ ਸਥਾਨਾਂ ਤੇ ਜਾਵਾਂਗੇ ਤੇ ਬਾਬਾ ਦੀਪ ਸਿੰਘ ਜੀ ਜਦੋਂ ਤੁਸੀਂ ਘਰੋਂ ਤੁਰਦੇ ਆ ਨਾ ਸ਼ਹੀਦ ਸਿੰਘ, ਉਦੋਂ ਤੋਂ ਸਾਡੀ ਮਦਦ, ਸਾਡੀ ਹੈਲਪ, ਕਿਰਪਾ ਕਰਨੀ ਸ਼ੁਰੂ ਕਰ ਦਿੰਦੇ ਨੇ। ਜਦੋਂ ਅਸੀਂ ਘਰੋਂ ਤੁਰਦੇ ਹਾਂ ਤਾਂ ਉਦੋਂ ਸਮਝ ਲੈਣਾ ਕਿ ਸਾਡੀ ਹਾਜ਼ਰੀ ਤਾਂ ਉਦੋਂ ਹੀ ਲੱਗ ਗਈ ਜਦੋਂ ਅਸੀਂ ਮਨ 'ਚ ਫੁਰਨਾ ਬਣਾ ਲਿਆ ਕਿ ਅਸੀਂ ਸ਼ਹੀਦਾਂ ਦੇ ਸਥਾਨਾਂ ਤੇ ਜਾਣਾ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਜਾਣਾ ਹੈ। ਤੇ ਸਾਧ ਸੰਗਤ ਜੀ, ਜੇ ਅਸੀਂ ਘਰੋਂ ਤੁਰੇ ਵੀ ਹਾਂ, ਭਰੋਸਾ ਸਾਡੇ ਮਨ 'ਚ ਨਹੀਂ, ਤੇ ਅਸੀਂ ਜਾ ਕੇ ਸ਼ਹੀਦਾਂ ਸਾਹਿਬ ਬੈਠ ਵੀ ਗਏ ਹਾਂ ਜਾਂ ਟਾਹਲਾ ਸਾਹਿਬ ਬੈਠ ਗਏ ਜਾਂ ਕਿਸੇ ਵੀ ਸਥਾਨ ਤੇ ਬੈਠ ਗਏ ਹਾਂ, ਭਰੋਸੇ ਤੋਂ ਬਿਨਾਂ ਨਹੀਂ ਸਾਧ ਸੰਗਤ ਜੀ ਹਾਜ਼ਰੀ ਲੱਗਣੀ, ਭਰੋਸੇ ਤੋਂ ਬਿਨਾਂ ਕੁਛ ਨਹੀਂ ਹਾਸਲ ਹੋਣਾ। ਸੋ ਮੇਨ ਚੀਜ਼ ਹੈ ਭਰੋਸਾ ਹੋਣਾ, ਭਰੋਸਾ ਰੱਖਣਾ, ਕਿਉਂਕਿ ਕਈ ਵਾਰੀ ਪਰਚੇ ਪੈ ਜਾਂਦੇ ਨੇ, ਸਮਾਂ ਲੱਗਦਾ ਏ ਕੋਈ ਵੀ ਚੀਜ਼ ਲੈਣ ਲਈ। ਕਈ ਵਾਰੀ ਸਾਧ ਸੰਗਤ ਜੀ ਸਾਡੇ ਕਰਮਾਂ ਦਾ ਲੈਣਾ ਦੇਣਾ ਐਸਾ ਹੁੰਦਾ ਕਿ ਕੋਈ ਸਮਾਂ ਸਾਨੂੰ ਲੱਗ ਜਾਂਦਾ ਹੈ, ਪਰ ਜੇ ਅਸੀਂ ਲੱਗੇ ਰਹੀਏ ਤੇ ਜ਼ਰੂਰ ਹਾਸਲ ਹੁੰਦਾ। ਵੇਖੋ, ਕਿਤੇ ਕਿਸੇ ਨੇ ਅੰਮ੍ਰਿਤਸਰ ਜਾਣਾ ਹੋਵੇ ਚੰਡੀਗੜ੍ਹ ਤੋਂ, ਸਾਧ ਸੰਗਤ ਜੀ ਕਿਸੇ ਨੇ ਜਾਣਾ ਹੈ ਜਲੰਧਰ ਤੋਂ, ਕਿਸੇ ਨੇ ਜਾਣਾ ਆ ਜੰਡਿਆਲੇ ਤੋਂ, ਕਿਸੇ ਨੇ ਤਰਨਤਾਰਨ ਤੋਂ ਅੰਮ੍ਰਿਤਸਰ ਸਾਹਿਬ ਆਉਣਾ। ਹੁਣ ਪਹੁੰਚਣਾ ਸਭ ਨੇ ਇੱਕ ਜਗ੍ਹਾ ਤੇ ਆ, ਮੰਜ਼ਿਲ ਸਾਰਿਆਂ ਦੀ ਇੱਕ ਹੈ, ਹੁਣ ਜਿਹੜਾ ਤੇ ਨਜ਼ਦੀਕ ਹੈ ਉਹ ਜਲਦੀ ਪਹੁੰਚ ਜਾਏਗਾ, ਜਿਹੜਾ ਚੰਡੀਗੜ੍ਹ ਤੋਂ ਆ ਰਿਹਾ ਉਹਨੂੰ ਥੋੜ੍ਹਾ ਜਿਹਾ ਸਮਾਂ ਲੱਗੇਗਾ ਵੱਧ, ਤੇ ਜਿਹੜਾ ਦਿੱਲੀ ਤੋਂ ਆ ਰਿਹਾ ਉਹਨੂੰ ਹੋਰ ਜ਼ਿਆਦਾ ਸਮਾਂ ਲੱਗੇਗਾ। ਗੱਲ ਸਾਰੀ ਸਟੇਜ ਦੀ ਹੈ ਵੀ ਅਸੀਂ ਕਿੱਥੋਂ ਤੱਕ ਪਹੁੰਚੇ ਹੋਏ ਹਾਂ। ਜੇ ਅਸੀਂ ਆਪਣੇ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੇ ਹਾਂ, ਜੋ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਮਿਲੇ, ਨਹੀਂ ਮਿਲ ਰਿਹਾ, ਤੇ ਇਸ ਚੀਜ਼ ਤੋਂ ਸਮਝ ਸਕਦੇ ਹਾਂ ਭਾਈ ਅਜੇ ਅਸੀਂ ਥੋੜ੍ਹੇ ਜਿਹੇ ਗੁਰੂ ਤੋਂ ਦੂਰ ਹਾਂ, ਸਾਡੇ ਭਰੋਸੇ 'ਚ ਕਮੀ ਹੈ। ਹੋ ਸਕਦਾ ਏ ਸਾਡੇ ਤੋਂ ਜ਼ਿਆਦਾ ਭਰੋਸਾ ਉਹ ਮਨੁੱਖ ਦਾ ਹੋਵੇ ਜਿਹੜਾ ਸ਼ਹੀਦਾਂ ਸਾਹਿਬ ਅਜੇ ਤੱਕ ਗਿਆ ਹੀ ਨਹੀਂ, ਜਿਹੜਾ ਗੁਰੂ ਰਾਮਦਾਸ ਦੇ ਨਗਰੀ 'ਚ ਅਜੇ ਤੱਕ ਆ ਹੀ ਨਹੀਂ ਸਕਿਆ, ਪਰ ਉਹਦਾ ਭਰੋਸਾ ਬੜਾ ਹੈ ਗੁਰੂ ਰਾਮਦਾਸ ਤੇ। ਸਾਧ ਸੰਗਤ ਜੀ, ਖੇਡ ਕੀ ਬਣਦੀ ਹੈ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਨਾ, ਵਿੱਚ ਐਸੀਆਂ ਸਾਖੀਆਂ ਵੀ ਆਉਂਦੀਆਂ ਨੇ। ਇੱਕ ਉਹ ਸਿੱਖ ਨੇ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਆਉਂਦੇ ਨੇ, ਤੇ ਇੱਕ ਉਹ ਸਿੱਖ ਹੈ ਜਿਹਦੇ ਕੋਲ ਗੁਰੂ ਰਾਮਦਾਸ ਪਾਤਸ਼ਾਹ ਜਾਂਦਾ ਹੈ। ਹੁਣ ਦੇਖੋ, ਗੱਲ ਤੇ ਪ੍ਰੇਮ ਦੀ ਹੈ ਨਾ। ਜਦੋਂ ਅਸੀਂ ਪ੍ਰੇਮ ਦੇ ਨਾਲ ਕਿਸੇ ਨੂੰ ਪੁਕਾਰਦੇ ਹਾਂ, ਸਾਧ ਸੰਗਤ ਜੀ, ਖਿੱਚ ਇੱਕ ਪਾਸਿਓਂ ਨਹੀਂ ਪੈਂਦੀ ਕਿ ਸਾਨੂੰ ਬਾਬਾ ਦੀਪ ਸਿੰਘ ਦੀ ਖਿੱਚ ਪੈ ਰਹੀ ਹੈ ਕਿ ਅਸੀਂ ਜਾਣਾ ਹੈ। ਇਹ ਦੋਨੋਂ ਸਾਈਡ ਖਿੱਚ ਪੈਂਦੀ ਹੈ। ਇਹ ਇਦਾਂ ਦਾ ਰਿਸ਼ਤਾ ਹੁੰਦਾ ਆ ਸਿੱਖ ਦਾ ਤੇ ਗੁਰੂ ਦਾ। ਤੇ ਸਾਧ ਸੰਗਤ ਜੀ, ਪ੍ਰੇਮ ਐਸਾ ਹੋਵੇ, ਹੋ ਸਕਦਾ ਸਾਡੇ ਕੋਲ ਨਾ ਜਾਇਆ ਜਾਵੇ, ਪਰ ਪ੍ਰੇਮ ਐਸਾ ਹੋਵੇ ਕਿ ਬਾਬਾ ਦੀਪ ਸਿੰਘ ਜੀ ਨੂੰ ਖਿੱਚ ਪਵੇ, ਉਹ ਸਾਡੇ ਤੱਕ ਆ ਜਾਣ। ਗੱਲ ਤੇ ਸਾਰੀ ਪ੍ਰੇਮ ਦੀ ਆ ਭਾਈ। ਹੱਡ ਬੀਤੀਆਂ ਸੁਣਨੀਆਂ ਉਦੋਂ ਮਾਇਨੇ ਰੱਖਦੀਆਂ ਨੇ ਭਾਈ ਜੇ ਜੀਵਨ 'ਚ ਤਬਦੀਲੀ ਆਵੇ। ਜੇ ਸੁਣੀ ਜਾਂਦੇ ਆ ਤੇ ਜੀਵਨ ਸਾਡਾ ਉਦਾਂ ਦਾ ਉਦਾਂ ਹੀ ਆ, ਕੁਝ ਫਰਕ ਨਹੀਂ ਪਿਆ, ਤੇ ਸਾਧ ਸੰਗਤ ਜੀ ਫਿਰ ਜੋ ਮਰਜ਼ੀ ਕਰੀ ਜਾਈਏ, ਕੁਝ ਵੀ ਹਾਸਲ ਨਹੀਂ ਜੇ ਹੋਣਾ। ਸੋ ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਭੈਣ ਜਿਹੜੇ ਅੰਮ੍ਰਿਤਸਰ ਸਾਹਿਬ ਤੋਂ ਹੀ ਨੇ, ਸੋ ਉਹਨਾਂ ਨੇ ਹੱਡ ਬੀਤੀ ਦੱਸੀ। ਉਹ ਭੈਣ ਦੱਸਦੇ ਨੇ ਕਿ ਮੇਰੇ ਹਸਬੰਡ ਨੂੰ ਜਰਮਨ ਗਿਆ ਦਸ ਸਾਲ ਗਿਆਰਾਂ ਸਾਲ ਹੋ ਗਏ ਨੇ, ਤੇ ਮਤਲਬ ਦਸ ਸਾਲ ਹੀ ਸਾਨੂੰ ਮਿਲਿਆ ਨੂੰ ਹੋਏ ਨੇ, ਵੀ ਦਸ ਗਿਆਰਾਂ ਸਾਲ ਹੋ ਗਏ ਸੀ ਤੇ ਉਧਰ ਦਾ ਉਹਨਾਂ ਦਾ ਪੱਕੇ ਨਹੀਂ ਸੀ ਹੋ ਰਹੇ। ਬੜੀਆਂ ਕੋਸ਼ਿਸ਼ਾਂ ਕਰਦੇ ਸੀ ਪਰ ਕੋਈ ਨਾ ਕੋਈ ਅੜਚਣ ਪੈ ਜਾਂਦੀ ਸੀ। ਉਹ ਭੈਣ ਕਹਿੰਦੇ ਕਿ ਫਿਰ ਸ਼ਹੀਦਾਂ ਦੀ ਵਡਿਆਈ ਸੁਣੀ ਮੈਂ, ਬਾਬਾ ਦੀਪ ਸਿੰਘ ਜੀ ਦੀ ਵਡਿਆਈ ਸੁਣੀ। ਤੇ ਉਹ ਭੈਣ ਵੈਸੇ ਜੋਬ ਕਰਦੀ ਹੈ ਇੱਧਰ, ਦੋ ਉਹਨਾਂ ਦੇ ਬੱਚੇ ਨੇ, ਤੇ ਉਹ ਭੈਣ ਨੇ ਫਿਰ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰੀਆਂ। ਉਹ ਭੈਣ ਕਹਿੰਦੇ ਕਿ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਚੁਪਹਿਰਾ ਸਾਹਿਬ ਦੀ ਹਾਜ਼ਰੀਆਂ ਮੇਰੇ ਕੋਲ ਭਰਵਾਈਆਂ। ਅਰਦਾਸ ਮੇਰੀ ਇੱਕ ਸੀ ਕਿ ਮਾਲਕਾ ਕਿਰਪਾ ਕਰ, ਕਿਉਂਕਿ ਕਹਿੰਦੇ ਪੱਕਾ ਹੋ ਹੁੰਦੇ ਮੇਰੇ ਹਸਬੰਡ, ਫਿਰ ਉਹ ਇੱਧਰ ਆਉਂਦੇ ਤੇ ਫਿਰ ਅਸੀਂ ਉਹਨਾਂ ਕੋਲ ਜਾ ਸਕਦੇ ਸਾਂ। ਤੇ ਉਹ ਭੈਣ ਕਹਿੰਦੇ ਕਿ ਇੱਦਾਂ ਫਿਰ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰੀਆਂ। ਭੈਣ ਕਹਿੰਦੇ ਕਿ ਪੰਜ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਜਦੋਂ ਸੇਵਾ ਛੇਵਾਂ ਚੁਪਹਿਰਾ ਭਰਨਾ ਸੀ, ਛੇਵੇਂ ਚੁਪਹਿਰੇ ਦੀ ਹਾਜ਼ਰੀ ਭਰਨੀ ਸੀ, ਉਸ ਤੋਂ ਪਹਿਲਾਂ ਪਹਿਲਾਂ ਉਹ ਭੈਣ ਕਹਿੰਦੇ ਕਿ ਮੇਰੇ ਹਸਬੰਡ ਜਿਹੜੇ ਸੀ ਜਰਮਨ ਪੱਕੇ ਹੋ ਗਏ। ਕਹਿੰਦੇ ਕਿ ਐਸਾ ਭਰੋਸਾ ਬਾਬਾ ਦੀਪ ਸਿੰਘ ਜੀ ਤੇ ਬਣਿਆ, ਐਸਾ ਵਿਸ਼ਵਾਸ ਬਣਿਆ। ਤੇ ਉਹ ਭੈਣ ਕਹਿੰਦੇ ਕਿ ਮੈਂ ਮੈਨੂੰ ਦਾਤ ਜਿਹੜੀ ਮਿਲੀ ਆ ਤੇ ਮੈਂ ਉਹ ਦਾਤ ਸਭ ਨੂੰ ਦੱਸਿਆ ਕਿ ਮੈਨੂੰ ਕਿੱਥੋਂ ਮਿਲੀ ਆ। ਨਹੀਂ ਤੇ ਗਿਆਰਾਂ ਸਾਲ ਹੋ ਗਏ ਸੀ, ਕੁਛ ਨਹੀਂ ਸੀ ਬਣ ਰਿਹਾ। ਜਦੋਂ ਸ਼ਹੀਦਾਂ ਨਾਲ ਜੁੜ ਗਏ ਤੇ ਸ਼ਹੀਦ ਸਿੰਘਾਂ ਨੇ ਕਿਰਪਾ ਕਰਤੀ, ਕਿਉਂਕਿ ਗੱਲ ਤੇ ਸਾਰੀ ਭਰੋਸੇ ਦੀ ਹੈ। ਉਹ ਭੈਣ ਦਾ ਭਰੋਸਾ ਹੀ ਐਡਾ ਪੱਕਾ ਬਣ ਗਿਆ।
ਵੀ ਮੇਰੀ ਇੱਥੋਂ ਝੋਲੀ ਭਰ ਜਾਣੀ ਹੈ। ਉਹ ਭੈਣ ਕਹਿੰਦੇ ਕਿ ਮੈਂ ਫਿਰ ਨਾਗਾ ਨਹੀਂ ਪਾਇਆ, ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੇ ਰਹੇ ਕਿ ਬਾਬਾ ਦੀਪ ਸਿੰਘ ਕਿਰਪਾ ਕਰੋ, ਮਿਹਰ ਕਰੋ ਕਿ ਸਾਡਾ ਵੀ ਉੱਧਰ ਦਾ ਬਣ ਜੇ, ਕਿ ਅਸੀਂ ਵੀ ਉਹਨਾਂ ਕੋਲ ਚਲੇ ਜਾਈਏ। ਕਹਿੰਦੇ ਕਿ ਫਿਰ ਮੇਰੇ ਹਸਬੰਡ ਇੱਧਰ ਆਉਂਦੇ ਨੇ ਤੇ ਆਪਾਂ ਫਾਈਲ ਵਗੈਰਾ ਲਾ ਦਿੰਦੇ ਹਾਂ ਸਾਰੇ ਪਰਿਵਾਰ ਦੀ। ਤੇ ਲੱਗਦਾ ਸੀ ਵੀ ਅੜਚਨ ਕੋਈ ਨਾ ਕੋਈ ਸ਼ਾਇਦ ਪੈ ਜੇ, ਪਰ ਇੱਕ ਮਨ 'ਚ ਭਰੋਸਾ ਵੀ ਸੀ ਸ਼ਹੀਦਾਂ ਤੇ ਵੀ ਸ਼ਹੀਦਾਂ ਨੇ ਹੁਣ ਅਸੀਂ ਬਾਂਹ ਸ਼ਹੀਦਾਂ ਨੂੰ ਫੜਾਈ ਤੇ ਸ਼ਹੀਦਾਂ ਨੇ ਆਪ ਸਾਰੀ ਕਿਰਪਾ ਕਰ ਦੇਣੀ। ਉਹ ਭੈਣ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਦੀ ਐਸੀ ਕਿਰਪਾ ਹੋਈ, ਕੋਈ ਅੜਚਨ ਨਹੀਂ ਪਈ ਤੇ ਸਾਡੇ ਸਾਰੇ ਪਰਿਵਾਰ ਦਾ, ਮੇਰਾ, ਮੇਰੇ ਬੇਟੀ ਦਾ ਤੇ ਮੇਰੇ ਬੇਟੇ ਦਾ ਮਤਲਬ ਬਾਹਰ ਜਰਮਨ ਦਾ ਬਣ ਗਿਆ ਤੇ ਅੱਜ ਅਸੀਂ ਜਰਮਨ ਦੀ ਧਰਤੀ ਤੇ ਬੈਠੇ ਹਾਂ। ਤੇ ਐਸੀ ਕਿਰਪਾ ਸ਼ਹੀਦਾਂ ਦੇ ਅਸਥਾਨਾਂ ਤੋਂ ਸਾਧ ਸੰਗਤ ਜੀ ਹੁੰਦੀ ਹੈ ਜੇ ਭਰੋਸੇ ਦੇ ਨਾਲ ਕੋਈ ਜੁੜੇ। ਜੇ ਭਰੋਸਾ ਨਹੀਂ ਭਾਈ, ਫਿਰ ਜਿੰਨਾ ਚਿਰ ਮਰਜ਼ੀ ਬੈਠੇ ਰਹੋ ਜਾ ਕੇ, ਭਰੋਸੇ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਹੋਣਾ। ਦੇਖੋ, ਅਸੀਂ ਦੁਨਿਆਵੀ ਰਿਸ਼ਤੇ ਦੀ ਵੀ ਜਦੋਂ ਗੱਲ ਕਰਦੇ ਹਾਂ ਨਾ, ਅਗਰ ਦੁਨਿਆਵੀ ਰਿਸ਼ਤਿਆਂ ਦੇ ਵਿੱਚ ਵੀ ਭਰੋਸਾ ਨਹੀਂ ਤੇ ਉਹ ਰਿਸ਼ਤਾ ਕਾਇਮ ਨਹੀਂ ਜੇ ਹੁੰਦਾ। ਕੋਈ ਵੀ ਲੈ ਲਓ, ਹਸਬੰਡ ਵਾਈਫ ਦਾ ਰਿਸ਼ਤਾ ਲੈ ਲਓ, ਭੈਣ ਭਰਾ ਦਾ ਰਿਸ਼ਤਾ ਲੈ ਲਓ, ਇਹ ਦੁਨੀਆ ਚੱਲਦੀ ਭਰੋਸੇ ਦੇ ਸਿਰ ਤੇ ਹੈ। ਸਿੱਖਾ, ਤੇਰਾ ਗੁਰੂ ਤੇ ਤੇਰਾ ਰਿਸ਼ਤਾ ਵੀ ਭਰੋਸੇ ਤੇ ਕਾਇਮ ਹੈ। ਗੁਰੂ ਕੋ ਸਭ ਕੁਝ ਮਿਲ ਸਕਦਾ ਹੈ, ਹਰ ਦਾਤ ਉਹ ਮਾਲਕ ਆਪਣੀ ਹਥੇਲੀ ਤੇ ਰੱਖ ਕੇ ਬੈਠਾ ਹੈ ਕਿ ਮੇਰਾ ਸਿੱਖ ਮੇਰੇ ਕੋਲ ਆਵੇ ਤੇ ਇਹਦੀ ਝੋਲੀ 'ਚ ਮੈਂ ਦਾਤ ਪਾਵਾਂ। ਸਿੱਖਾ, ਤੇਰਾ ਭਰੋਸਾ ਹੀ ਨਹੀਂ ਤੇਰੇ ਗੁਰੂ ਤੇ। ਸੋ ਗੁਰੂ ਕਿਰਪਾ ਕਰਦਾ ਹੈ ਸਾਧ ਸੰਗਤ ਜੀ, ਨੇੜੇ ਹੋ ਕੇ ਸੁਣਦਾ ਜੇ, ਸੁਣਾਉਣ ਵਾਲਾ ਚਾਹੀਦਾ ਹੈ, ਸਾਨੂੰ ਸੁਣਾਉਣਾ ਨਹੀਂ ਆਉਂਦਾ। ਸਿੱਖਾ, ਆਪਣੇ ਗੁਰੂ ਦੇ ਅੱਗੇ ਭਰੋਸੇ ਨਾਲ ਝੁੱਕ ਕੇ ਤੇ ਦੇਖ, ਵਿਸ਼ਵਾਸ ਦੇ ਨਾਲ ਉਹਦੇ ਅੱਗੇ ਝੁੱਕ ਕੇ ਤੇ ਦੇਖ, ਉਹ ਤੇਰੀ ਝੋਲੀ ਦਾਤਾਂ ਦੇ ਨਾਲ ਭਰ ਦੇਗਾ। ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਏ ਕਿ ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਅਜਨਾਲਾ ਤਹਿਸੀਲ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਬਾਰਡਰ ਏਰੀਆ ਦੇ ਵਿੱਚ ਇਹ ਗੁਰਸਥਾਨ ਜਿਹੜਾ ਏ ਬਣ ਰਿਹਾ ਏ, ਇਹਦੀ ਕਾਰ ਸੇਵਾ ਚੱਲ ਰਹੀ ਹੈ। ਸੋ ਸੰਗਤ ਜੀ, ਆਪ ਸਭ ਸੰਗਤਾਂ ਨੇ ਬਹੁਤ ਸੇਵਾਵਾਂ ਕੀਤੀਆਂ ਨੇ। ਸੋ ਬੇਨਤੀ ਇਹ ਹੈ ਕਿ ਸੰਗਤ ਜੀ, ਹੁਣ ਗੁਰਦੁਆਰਾ ਸਾਹਿਬ ਦੀ ਗੁੰਮਟ ਦੀ ਸੇਵਾ ਜਿਹੜੀ ਹੈ ਇਹ ਸ਼ੁਰੂ ਹੋਣੀ ਹੈ ਤੇ ਗੁੰਮਟ ਦੀ ਸੇਵਾ ਦੇ ਲਈ ਮਟੀਰੀਅਲ ਜੋ ਹੈ ਉਹਦੇ ਵਿੱਚ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਸੇਵਾਵਾਂ 'ਚ ਹਿੱਸਾ ਪਾਓ। ਜਿਵੇਂ ਸੀਮਟ ਚਾਹੀਦਾ ਏ, ਬਜਰੀ ਚਾਹੀਦੀ ਹੈ, ਇੱਟਾਂ ਚਾਹੀਦੀਆਂ ਨੇ, ਰੇਤਾ ਚਾਹੀਦੀ ਹੈ, ਸਰੀਆ ਚਾਹੀਦਾ ਹੈ। ਸਾਧ ਸੰਗਤ ਜੀ, ਇੱਦਾਂ ਮਟੀਰੀਅਲ ਦੇ ਵਿੱਚ ਤੁਸੀਂ ਮਟੀਰੀਅਲ ਦੇ ਤੌਰ ਤੇ ਵੀ ਸੇਵਾ ਕਰ ਸਕਦੇ ਆ। ਤੇ ਬਾਕੀ ਸੰਗਤ ਜੀ, ਹੁਣ ਤੁਹਾਨੂੰ ਪਤਾ ਹੈ ਕਿ ਇਹ ਛੇ ਮਹੀਨੇ ਸੇਵਾ ਚੱਲਣੀ ਹੈ ਗੁੰਬਦ ਦੀ। ਸੋ ਜਿਵੇਂ ਜਿਵੇਂ ਗੁਰੂ ਪਾਤਸ਼ਾਹ ਦਾ ਹੁਕਮ ਹੋਏਗਾ, ਉਹ ਸੇਵਾ ਪਾਤਸ਼ਾਹ ਨੇ ਆਪੇ ਕਰਵਾਈ ਜਾਣੀ ਹੈ। ਸੋ ਆਪ ਸਭ ਸੰਗਤਾਂ ਦੇ, ਜਿੰਨੀਆਂ ਵੀ ਸੰਗਤਾਂ ਇਸ ਚੈਨਲ ਦੇ ਨਾਲ ਜੁੜੀਆਂ ਹੈ, ਜ਼ਰੂਰ ਸੇਵਾ ਕਰਿਓ। ਤੇ ਜਿਹਦੇ ਕੋਲ ਸਮਰੱਥਾ ਨਹੀਂ ਸਾਧ ਸੰਗਤ, ਉਹ ਕੇਵਲ ਅਰਦਾਸ ਕਰਿਓ ਕਿ ਪਾਤਸ਼ਾਹ ਕਿਰਪਾ ਕਰਕੇ ਸੇਵਾ ਇੱਦਾਂ ਹੀ ਕਰਵਾਉਂਦੇ ਰਹਿਣ। ਤੇ ਸੰਗਤ ਜੀ, ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਕੋਈ ਨਾ ਕੋਈ ਪ੍ਰੇਮੀ ਲਾਹਾ ਲੈ ਸਕੇ, ਸੇਵਾ ਕਰ ਸਕੇ ਜਾਂ ਕਿਸੇ ਦਾ ਜੀਵਨ 'ਚ ਤਬਦੀਲੀ ਆਏ, ਜੀਵਨ ਬਦਲੇ।
ਸੋ ਬੜੀਆਂ ਸੇਵਾਵਾਂ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇਸ ਸਥਾਨ ਤੋਂ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਕਰਵਾ ਰਹੇ ਨੇ। ਜਿਵੇਂ ਪਹਿਲੀ ਸੇਵਾ ਸਾਧ ਸੰਗਤ ਜੀ, ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਸਾਧ ਸੰਗਤ ਜੀ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਕੋਈ ਆਮਦਨੀ ਨਹੀਂ, ਸੋ ਬੜਾ ਔਖਾ ਗੁਜ਼ਾਰਾ ਹੈ, ਬੱਚੇ ਛੋਟੇ ਨੇ, ਕਮਾਈ ਨਹੀਂ ਕਰ ਸਕਦੇ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਸਾਧ ਸੰਗਤ ਜੀ ਜੋ ਰਾਸ਼ਨ ਹੈ ਇਸ ਸਥਾਨ ਤੋਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ ਹੈ। ਪੈਂਤੀ ਚਾਲੀ ਜਿਹੜੀਆਂ ਬੀਬੀਆਂ ਨੇ, ਸੋ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੋ ਇਸ ਦੇ ਵਿੱਚ ਵੀ ਆਪ ਜੀ ਦੇ ਵੱਡੇ ਸਹਿਯੋਗ ਦੀ ਲੋੜ ਹੈ, ਕਿਉਂਕਿ ਸੰਗਤ ਜੀ ਉਹਨਾਂ ਭੈਣਾਂ ਨੂੰ ਆਪ ਜੀ ਦੇ ਸਹਾਰੇ ਦੀ ਲੋੜ ਹੈ, ਕਿਉਂਕਿ ਸੰਗਤ ਦਾ ਸਹਾਰਾ ਗੁਰੂ ਦਾ ਸਹਾਰਾ ਹੁੰਦਾ ਜੀ। ਦੂਸਰੀ ਸੇਵਾ ਵੀ ਬਹੁਤ ਵੱਡੀ ਸੇਵਾ ਜੇ ਸਾਧ ਸੰਗਤ ਜੀ, ਜੋ ਏਰੀਆ ਹੈ ਇਹ ਵਾਲਾ, ਜਿਵੇਂ ਆਪ ਜੀ ਨੂੰ ਪਤਾ ਹੈ ਪੰਜਾਬ ਦੇ ਵਿੱਚ ਭਰੂਣ ਹੱਤਿਆ ਬਹੁਤ ਪਿਛਲੇ ਸਮੇਂ ਦੌਰਾਨ ਵਧੀ ਹੈ। ਬੱਚਿਆਂ ਨੂੰ ਕੁੱਖ 'ਚ ਹੀ ਮਾਰ ਦਿੱਤਾ ਜਾਂਦਾ ਹੈ ਜਨਮ ਲੈਣ ਤੋਂ ਪਹਿਲਾਂ ਹੀ। ਸੋ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰਕੇ ਸੇਵਾ ਸ਼ੁਰੂ ਕਰਾਈ ਕਿ ਮਾਤਾ ਪਿਤਾ ਨੂੰ ਕਿਸੇ ਧੀ ਨੂੰ ਕੁੱਖ ਦੇ ਵਿੱਚ ਇਸ ਕਰਕੇ ਨਾ ਮਾਰਨਾ ਪਵੇ ਕਿ ਉਹਨਾਂ ਨੂੰ ਵਿਆਹ ਦਾ ਡਰ ਹੋਵੇ ਵੀ ਵਿਆਹੁਣਾ ਕਿੱਦਾਂ। ਸੋ ਇਹ ਸੇਵਾ ਸ਼ੁਰੂ ਕੀਤੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਕਿ ਉਹਨਾਂ ਬੱਚੀਆਂ, ਉਹਨਾਂ ਧੀਆਂ ਦੇ ਵਿਆਹ ਕਰਵਾਏ ਜਾਂਦੇ ਨੇ, ਜਿਹੜੀਆਂ ਬੱਚੀਆਂ ਘਰ ਤੋਂ ਕਮਜ਼ੋਰ ਨੇ, ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਬੱਚੀਆਂ ਸਾਧ ਸੰਗਤ ਜੀ ਜਿਨ੍ਹਾਂ ਦੇ ਮਾਤਾ ਪਿਤਾ ਹੀ ਨਹੀਂ ਹੈਗੇ। ਸੋ ਹੁਣ ਤੱਕ ਸਾਧ ਸੰਗਤ ਜੀ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਿਰੰਤਰ ਇਹ ਸੇਵਾ ਵੀ ਚੱਲ ਰਹੀ ਹੈ। ਉਹਨਾਂ ਧੀਆਂ ਨੂੰ ਘਰ ਵਰਤੋਂ ਵਾਲਾ ਬੇਸਿਕ ਜਿਹੜਾ ਲੋੜ ਦਾ ਸਮਾਨ ਹੁੰਦਾ ਹੈ ਉਹ ਵੀ ਦਿੱਤਾ ਜਾਂਦਾ ਹੈ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਸਹਿਯੋਗ ਕਰਿਓ, ਕਿਉਂਕਿ ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪ ਜੀ ਕੋਲੋਂ ਸੇਵਾ ਲੈਣ। ਸੋ ਇਹ ਕਾਰਜ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਦਾਂ ਹੀ ਚਲਾਉਂਦੇ ਰਹਿਣ। ਤੀਸਰੀ ਸੇਵਾ ਵੀ ਵੱਡੀ ਸੇਵਾ ਹੈ, ਪਹਿਲਾਂ ਵੀ ਬੇਨਤੀ ਕੀਤੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਸਾਧ ਸੰਗਤ ਜੀ, ਸੋ ਇਸ ਸਥਾਨ ਤੋਂ ਇਹ ਸੇਵਾ ਵੀ ਚੱਲ ਰਹੀ ਹੈ। ਉਹ ਬੱਚੇ ਜੋ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ, ਸੋ ਗੁਰੂ ਸਾਹਿਬ ਨੇ ਸੇਵਾ ਸ਼ੁਰੂ ਕਰਾਈ। ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਫਿਰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ, ਉਹਨਾਂ ਦੀ ਫੀਸ ਸਕੂਲ ਦੀ ਜਮ੍ਹਾਂ ਕਰਵਾਈ ਜਾਂਦੀ ਹੈ। ਸੋ ਇਹ ਸਾਰੀਆਂ ਸੇਵਾਵਾਂ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਤੇ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਸਹਾਈ ਹੋਣ, ਇਹ ਸੇਵਾਵਾਂ ਨਿਰੰਤਰਤਾ ਸਹਿਤ ਇਦਾਂ ਹੀ ਲੈਂਦੇ ਰਹਿਣ। ਸੋ ਬੇਨਤੀਆਂ ਜ਼ਰੂਰ ਸਵੀਕਾਰ ਕਰਿਓ। WhatsApp number ਸੰਗਤ ਜੀ ਆਪ ਜੀ ਨੂੰ ਦਿੱਤਾ ਹੋਇਆ ਉੱਪਰ ਤੁਸੀਂ ਦੇਖ ਰਹੇ ਹੋ। ਸੋ ਉਹ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਕਰਕੇ ਸੇਵਾਵਾਂ 'ਚ ਜ਼ਰੂਰ ਨਾਮ ਨੋਟ ਕਰਵਾਇਓ। ਕਿਸੇ ਵੀ ਤਰੀਕੇ ਦਾ ਕੋਈ ਸੁਝਾਅ ਹੋਵੇ, ਕੁਝ ਪੁੱਛਣਾ ਹੋਵੇ ਜਾਂ ਕੁਝ ਦੱਸਣਾ ਹੋਵੇ, ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਦੱਸ ਸਕਦੇ ਹੋ। ਅਗਰ ਤੁਹਾਡੇ ਨਾਲ ਵੀ ਬਾਬਾ ਦੀਪ ਸਿੰਘ ਜੀ ਵਰਤੇ ਨੇ, ਕੋਈ ਆਪ ਜੀ ਦੀ ਹੱਡ ਬੀਤੀ ਹੈ, ਆਪ ਜੀ WhatsApp ਤੇ ਮੈਸੇਜ ਟਾਈਪ ਕਰਕੇ ਵੀ ਦੱਸ ਸਕਦੇ ਹੋ, ਵੋਇਸ ਮੈਸੇਜ ਭੇਜ ਸਕਦੇ ਹੋ। ਸੋ ਆਪ ਜੀ ਦੀ ਵੀ ਉਹ ਹੱਡ ਬੀਤੀ ਸੰਗਤ ਦੇ ਨਾਲ ਸਾਂਝੀ ਕੀਤੀ ਜਾਏਗੀ, ਜਿਹਦੇ ਨਾਲ ਕਿਸੇ ਨਾ ਕਿਸੇ ਦਾ ਜੀਵਨ ਬਦਲੇ।
ਸੋ ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਇਹਨਾਂ ਸੇਵਾਵਾਂ ਦੇ ਵਿੱਚ ਆਪ ਜੀ ਜਰੂਰ ਵੱਧ ਚੜ ਕੇ ਹਿੱਸਾ ਪਾਇਓ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਅੰਗ ਸੰਗ ਹੋ ਕੇ ਵਰਤਣ, ਸਭ ਦਾ ਭਲਾ ਕਰਨ, ਸਾਰੇ ਪੰਥ ਦਾ, ਸਾਰੇ ਪੰਜਾਬ ਦਾ ਭਲਾ ਕਰਨ।